ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਕੋਟਭਾਈ ਤੇ ਕੋਠੇ ਹਿੰਮਤਪੁਰੇ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਬਾਈ ਮੱਖਣ ਸਿੰਘ ਦੇ ਘਰੋਂ ਇੱਕ ਚੰਗੇ ਦੁੱਧ ਵਾਲੀ, ਚੰਗੇ ਵਜਨ ਵਾਲੀ, ਸਿਹਤ ਪੱਖੋਂ ਚੰਗੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਅੰਕਲ ਦੇ ਨਾਲ ਹੀ ਕਰਾਂਗੇ ਵੀ ਕਿਹੜਾ ਸੂਆ ਸੂੰਦੀ ਹੈ, ਕਿੰਨਾ ਇਹਨੇ ਦੁੱਧ ਕੱਢਿਆ। ਬਾਈ ਦਾ ਜਿਹੜਾ ਪਿੰਡ ਹੈ ਬੱਲੂਆਣਾ ਟੋਲ ਪਲਾਜ਼ਾ ਤੋਂ ਲੰਘ ਕੇ ਦੌਲੇ ਦੇ ਦੂਜੀ ਸਾਈਡ ਤੇ ਕੋਠੇ ਹਿੰਮਤਪੁਰੇ ਦੇ ਵਿੱਚ ਬਾਈ ਦਾ ਘਰ ਹੈ। ਦਿਨ ਹਜੇ ਕਿੰਨੇ ਰਹਿੰਦੇ ਨੇ, ਪੂਰੀ ਡਿਟੇਲ ਆਪਾਂ ਅੰਕਲ ਤੋਂ ਹੀ ਲੈਂਦੇ ਹਾਂ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਆਪਣਾ ਇਹ ਹੈਗੇ ਆ ਕੋਠੇ ਹਿੰਮਤਪੁਰਾ, ਹਨਾ?
ਹਿੰਮਤਪੁਰਾ ਜੀ।
ਦੌਲੇ ਤੋਂ ਦੂਜੀ ਸਾਈਡ ਆ, ਹਨਾ?
ਸੱਜੇ ਸਾਈਡ।
ਸੱਜੇ ਸਾਈਡ।
ਹਾਂਜੀ।
ਠੀਕ ਹੈ। ਸੂਆ ਕਿਹੜਾ ਜੀ ਮੱਝ ਦਾ?
ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਬਸ 11 ਤਰੀਕ ਨੂੰ ਦਿਨ ਪੂਰੇ ਹੋਣਗੇ।
ਅੱਜ ਹੋ ਗਈ ਮਤਲਬ 5 ਤਰੀਕ।
ਹਾਂਜੀ ਹਾਂਜੀ।
5 ਤਰੀਕ ਹੋ ਗਈ ਮਿੱਤਰੋ, 11 ਨੂੰ ਦਿਨ ਪੂਰੇ ਨੇ। ਤੇ ਦੁੱਧ ਇਹਨੇ ਜੀ ਕਿੰਨਾ ਕੁ ਦਿੱਤਾ ਵਾ ਜੀ?
ਦੁੱਧ 13 ਕਿਲੋ ਦਿੱਤਾ ਜੀ।
13 ਕਿਲੋ।
ਹਾਂਜੀ।
ਠੰਡੀ ਸੀਲ?
ਹਾਂਜੀ, ਠੀਕ।
ਫੈਂਟ ਫੂਟ ਕਿਵੇਂ ਆ ਜੀ?
ਫੈਟ ਬਹੁਤ ਜ਼ਿਆਦਾ, ਘਿਓ ਬਹੁਤ ਜ਼ਿਆਦਾ।
ਘਿਓ ਬਹੁਤ ਹੈ?
ਬਹੁਤ ਜ਼ਿਆਦਾ।
ਠੀਕ ਹੈ। ਤੇ ਇੱਕ ਵਾਰੀ ਤੋਰੋ ਜੀ ਫਿਰ ਇਹਨੂੰ, ਮਾੜਾ ਤੋਰ ਕੇ ਦਿਖਾ ਦਿਓ। ਥਣਲੇ ਵੀ ਦੀ ਪੂਰੀ ਮਿੱਤਰੋ ਸਾਫ ਆ, ਫੁੱਲ ਵਜਨ ਆ, ਫੁੱਲ ਕੱਦ ਕਾਠ ਆ, ਚੰਗੀਆਂ ਵਜਨ ਵਾਲੀਆਂ ਮੱਝਾਂ ਦੇ ਵਿੱਚੋਂ ਆਉਂਦੀ ਆ। ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਆ, ਆਪਾਂ ਥੋੜੇ ਦੂਰੋਂ ਹੀ ਤੋਰ ਕੇ ਦਿਖਾਵਾਂਗੇ ਕਿਉਂਕਿ ਬਜ਼ੁਰਗ ਨੇ। ਸਰੀਰ ਪੱਖੋਂ ਆਪਾਂ ਫੇਰ ਕਹਿੰਦੇ ਫੁੱਲ ਵਜਨ, ਫੁੱਲ ਕੱਦ ਕਾਠ ਤੇ ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਆ। ਥੋੜਾ ਕੋਈ ਨਹੀਂ, ਕੋਈ ਨਹੀਂ, ਹਜੇ ਬੰਦ ਜੀ, ਬੰਦ ਇੱਥੇ, ਬੰਦ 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 ਬੰਦ। ਕੈਮਰੇ ਤੋਂ ਡਰਦੀ ਆ, ਕੋਈ ਗੱਲ ਨਹੀਂ, ਬੰਦ ਪੱਕੇ ਥਾਂ ਹੀ ਬੰਦ। ਹਾਂਜੀ, ਥਣਲੇ ਵੀ ਦੀ ਫਿਰ ਆਪਾਂ ਕਹਿੰਦੇ ਪੂਰੀ ਮਿੱਤਰੋ ਸਾਫ ਆ, ਹਜੇ ਕੱਚੀ ਹੈ, ਘੱਟੋ ਘੱਟ ਹਫ਼ਤੇ 10 ਦਿਨਾਂ ਦੀ। ਤੇ ਹਵਾਨਾ ਬਣਾਉਣਾ ਹਜੇ ਇਹਨੇ ਸਟਾਰਟ ਹੀ ਕੀਤਾ। ਥੋੜਾ ਕੈਮਰੇ ਤੋਂ ਜ਼ਰੂਰ ਡਰਦੀ ਆ, ਤਾਂ ਕਰਕੇ ਆਪਾਂ ਤੁਹਾਨੂੰ ਘੱਟ ਹੀ ਤੋਰ ਕੇ ਦਿਖਾਈ ਆ। ਵਜਨ ਚੰਗਾ ਤੇ ਚੰਗੀ ਮਿੱਤਰੋ ਸਮੀ ਵੀ ਆ। ਰੇਟ ਆਪਾਂ ਫਿਰ ਕੀ ਕਰਤਾ ਜੀ?
ਰੇਟ 175 ਜੀ।
175।
ਹਾਂਜੀ।
ਦੁੱਧ 13 ਕਿਲੋ ਦਿੱਤਾ।
ਹਾਂਜੀ।
ਠੀਕ ਹੈ, ਤੀਜਾ ਸੂਆ ਸੂੰਦੀ ਹੈ।
ਹਾਂਜੀ।
ਸਾਹਣ ਤੋਂ ਬਣੀ ਵੀ ਆ?
ਸਾਹਣ ਤੋਂ ਜੀ।
ਚੰਗਾ ਸਾਹਣ?
ਹਾਂਜੀ।
ਓਕੇ। ਤੇ ਘਿਓ ਬਹੁਤ ਆ ਹੈ?
ਘਿਓ ਬਹੁਤ ਹੈ।
ਓਕੇ। ਜਿਹੜੇ ਭਰਾ ਨੇ ਮਿੱਤਰੋ ਘਿਓ ਦੀ ਖਾਤਰ ਲੈਣੀ ਆ, ਕਈਆਂ ਥੱਲੇ ਪਸ਼ੂਆਂ ਥੱਲੇ ਘਿਓ ਬਹੁਤ ਹੁੰਦਾ। ਕੁੱਲ ਮਿਲਾ ਕੇ ਜਿਹਦੀ ਫੈਟ ਚੰਗੀ ਹੁੰਦੀ ਆ, ਉਹਦੇ ਥੱਲੇ ਮਿੱਤਰੋ ਜ਼ਿਆਦਾ ਘਿਓ ਹੁੰਦਾ। ਬਾਈ ਦਾ ਜਿਹੜਾ ਫੋਨ ਨੰਬਰ ਹੈ, ਕੋਈ ਨਹੀਂ ਫਿਰ, ਬਾਈ ਦਾ ਨੰਬਰ ਹੈ ਜੀ 7888727370, 7888722370 ਬਾਈ ਦਾ ਫੋਨ ਨੰਬਰ ਹੈ। ਸੋ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਹੈ ਤੇ ਤੀਜਾ ਸੂਆ ਸੂਣਾ, ਚੰਗੀ ਸਮੀ ਵੀ ਆ, ਵਜਨ ਫੁੱਲ ਹੈ, ਕੱਦ ਕਾਠ ਵੀ ਆਪਾਂ ਕਹਿ ਸਕਦੇ ਫੁੱਲ ਵਜਨ ਚ ਹੈ ਤੇ ਫੁੱਲ ਕੱਦ ਕਾਠ ਚ ਹੈ। ਤੇ ਜੇਕਰ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 82124। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਤੇ ਮਿਹਰਬਾਨੀ, ਸ਼ੁਕਰੀਆ।